ਅੱਜ ਕੱਲ੍ਹ ਖੂਬ ਗਰਮੀ ਪੈ ਰਹੀ ਹੈ ਤੇ ਕੋਈ ਸਬਜ਼ੀਆਂ ਬਹੁਤੀਆਂ ਖਾਣ ਨੂੰ ਜੀ ਨਹੀਂ ਕਰਦਾ, ਸਵਾਦ ਵੀ ਨਹੀਂ ਲੱਗਦੀਆਂ। ਤੇ ਮੈਂ ਅਚਾਰ ਬਣਾਉਣ ਲੱਗੀ ਸੀ ਪਿਆਜ਼ ਦਾ। ਮੈਂ ਕਿਹਾ ਚਲੋ ਮੈਂ ਆਪਣੇ ਭੈਣਾਂ ਭਰਾਵਾਂ ਨਾਲ ਵੀ ਸ਼ੇਅਰ ਕਰਾਂ। ਇਹ ਬਹੁਤ ਸਵਾਦ ਬਣਦਾ। ਗਰਮੀਆਂ 'ਚ ਦਿਲ ਕਰਦਾ ਕੁਝ ਐਸਾ ਖਾਓ ਕਿ ਤਲੀਆਂ ਮੱਲੀਆਂ ਚੀਜ਼ਾਂ ਅੱਛੀਆਂ ਨਹੀਂ ਲੱਗਦੀਆਂ। ਤੇ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਇਹ ਬਹੁਤ ਸਵਾਦ ਬਣਦਾ, ਸਾਰਿਆਂ ਨੂੰ ਬੜਾ ਪਸੰਦ ਆਏਗਾ ਤੇ ਹੈ ਵੀ ਬੜਾ ਸੌਖਾ। ਇਹਦੇ ਲਈ ਸਾਨੂੰ ਇਹ ਦੇਖੋ ਚਾਹੀਦਾ ਹੈ ਨਮਕ, ਆਪਣੇ ਟੇਸਟ ਮੁਤਾਬਕ ਪਾ ਲਓ, ਤੇ ਇਹ ਅਮਚੂਰ, ਇਹ ਕਾਲਾ ਨਮਕ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਲਵਾਂਗੇ, ਇਹ ਲਾਲ ਮਿਰਚ। ਮੈਂ ਇਹਦੇ 'ਚ ਬਹੁਤੇ ਮਸਾਲੇ ਨਹੀਂ ਪਾਉਂਦੀ, ਬਾਕੀ ਤੁਹਾਨੂੰ ਮੈਂ ਦੱਸਾਂਗੀ। ਇਹ ਰਾਈ ਤੇ ਬਾਕੀ ਮੈਂ ਤੁਹਾਨੂੰ ਸੌਂਫ, ਕਲੌਂਜੀ, ਮੇਥੇ ਉਹ ਦੱਸਾਂਗੀ ਕਿਸ ਟਾਈਮ ਤੇ ਕਿਵੇਂ ਪਾਣੇ ਆਪਾਂ ਨੇ, ਠੀਕ ਹੈ। ਤੇ ਇਹ ਆਪਾਂ ਇਹਨੂੰ ਮਿਕਸ ਕਰ ਲਵਾਂਗੇ। ਪਿਆਜ਼ ਮੈਂ ਪਹਿਲਾਂ ਹੀ ਇਹ ਛਿੱਲ ਕੇ ਰੱਖੇ ਹੋਏ ਆ। ਇਹ ਦੇਖੋ, ਪਿਆਜ਼ ਛੋਟੇ ਛੋਟੇ ਲੈਣੇ ਆ ਆਪਾਂ ਨੇ। ਅੱਜ ਕੱਲ੍ਹ ਨਵੇਂ ਪਿਆਜ਼ ਉਤਰਦੇ ਆ ਤਾਂ ਇਹ ਆਰਾਮ ਨਾਲ ਮਿਲ ਵੀ ਜਾਂਦੇ ਆ, ਸਾਰੇ ਸੀਜ਼ਨ 'ਚ ਤੇ ਕਈ ਵਾਰੀ ਨਹੀਂ ਮਿਲਦੇ। ਤੇ ਇਹ ਛਿੱਲ ਕੇ ਇਹਨਾਂ ਨੂੰ ਆ ਦੇਖੋ ਇੰਨਾ ਕੱਟ ਲਗਾ ਲੈਣਾ ਬਸ। ਮੈਂ ਇੱਕ ਪਿਆਜ਼ ਇੱਥੇ ਰੱਖਿਆ ਹੋਇਆ ਸੀ ਕਿ ਤੁਹਾਨੂੰ ਮੈਂ ਕੱਟ ਲਾ ਕੇ ਦੱਸਾਂਗੀ। ਇਹ ਬਸ ਇੰਨਾ ਕੁ ਕੱਟ ਲਗਾ ਲੈਣਾ ਤੇ ਇਹ ਸਾਰਾ ਮਿਕਸ ਕਰਕੇ ਆਪਾਂ ਨੇ, ਬੜਾ ਹੀ ਆਸਾਨ ਤਰੀਕਾ ਹੈ ਤੇ ਬਹੁਤ ਸਵਾਦ ਬਣਦਾ। ਕਈਆਂ ਨੇ ਬਣਾਇਆ ਵੀ ਹੋਏਗਾ, ਪਰ ਆਮ ਪਿਆਜ਼ ਦਾ ਅਚਾਰ ਮੈਨੂੰ ਲੱਗਦਾ ਘੱਟ ਬਣਾਇਆ ਲੋਕਾਂ ਨੇ, ਤੇ ਇਸ ਲਈ ਮੈਂ ਕਿਹਾ ਚੱਲ ਮੈਂ ਬਣਾ ਕੇ ਦੱਸਦੀ ਹਾਂ। ਇਹ ਦੇਖੋ, ਇਹ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਖੋਲ੍ਹ ਕੇ ਤੇ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਭਰ ਲੈਣਾ। ਇਹ ਮਸਾਲਾ ਜਿਹੜਾ ਨਾ, ਇਹ ਭਰ ਲੈਣਾ। ਬਸ ਮਿਹਨਤ ਤਾਂ ਜ਼ਰੂਰ ਹੈ ਕਿ ਛੋਟੇ ਛੋਟੇ ਪਿਆਜ਼ਾਂ ਨੂੰ ਛਿੱਲੋ, ਫਿਰ ਕੱਟ ਲਗਾਓ, ਫਿਰ ਇਹਦੇ 'ਚ ਮਸਾਲਾ ਭਰੋ, ਪਰ ਜਦੋਂ ਤੁਸੀਂ ਖਾਓਗੇ ਨਾ ਤਾਂ ਮਜ਼ਾ ਆ ਜਾਏਗਾ, ਬਹੁਤ ਸਵਾਦ ਬਣਦਾ ਹੈ ਅਚਾਰ।
ਇਹ ਲਓ ਜੀ, ਮਸਾਲਾ ਭਰੀ ਜਾਵਾਂਗੇ ਆਪਾਂ ਤੇ ਇਹਨਾਂ ਨੂੰ ਇਸੇ ਤਰ੍ਹਾਂ ਟਰੇ ਵਿੱਚ ਰੱਖੀ ਜਾਵਾਂਗੇ। ਇਹ ਵੀਡੀਓ ਅੰਤ ਤੱਕ ਦੇਖਿਓ ਜ਼ਰੂਰ। ਇਹ ਤੁਹਾਨੂੰ ਮੈਂ ਅੱਗੋਂ ਵੀ ਇਹਨਾਂ ਦੇ ਦੱਸੀ ਜਾਵਾਂਗੀ ਕੀ ਕਰਨਾ ਹੈ, ਕਿਸ ਤਰ੍ਹਾਂ ਮਸਾਲਾ ਕਿਸ ਵੇਲੇ ਪਾਉਣਾ ਹੈ। ਬਾਕੀ ਜਿਹੜਾ ਇਹ ਥੋੜ੍ਹਾ ਆਰਾਮ ਨਾਲ ਖੋਲ੍ਹ ਕੇ, ਤਾਂ ਕਿ ਟੁੱਟਣ ਨਾ। ਇਹ ਬਸ ਥੋੜ੍ਹਾ ਜਿਹਾ ਇਸ ਤਰ੍ਹਾਂ ਖੋਲ੍ਹਣਾ ਤੇ ਇਹ ਪਾਈ ਜਾਣਾ ਵਿੱਚ। ਇਹ ਐਤਕੀ ਮੈਂ ਮੇਰੀਆਂ ਫਰੈਂਡਸ, ਕਈ ਰਿਸ਼ਤੇਦਾਰ, ਵਾਕਫ, ਉਹ ਸਾਰਿਆਂ ਨੂੰ ਬੜਾ ਪਸੰਦ ਆਉਂਦਾ ਅਤੇ ਸਾਰਿਆਂ ਦਾ ਪੁੱਛਦੇ ਆ ਕਿਵੇਂ ਬਣਾਇਆ, ਤਾਂ ਮੈਂ ਕਿਹਾ ਮੈਂ ਵੀਡੀਓ ਹੀ ਬਣਾ ਲੈਂਦੀ ਹਾਂ, ਹੋਰ ਵੀ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ ਪਤਾ ਲੱਗ ਜਾਏਗਾ ਕਿਸ ਤਰ੍ਹਾਂ ਬਣਦਾ ਹੈ। ਇਹ ਹੁਣ ਇਹ ਤੁਹਾਨੂੰ ਮੈਂ ਇਹਦੇ 'ਚ ਮਸਾਲਾ ਭਰ ਕੇ ਅਤੇ ਫਿਰ ਆਪਾਂ ਮਿਲਦੇ ਹਾਂ। ਹਾਂਜੀ, ਇਹ ਅਸੀਂ ਸਾਰੇ ਪਿਆਜ਼ਾਂ ਵਿੱਚ ਦੇਖੋ ਮਸਾਲਾ ਭਰ ਲਿਆ ਅਤੇ ਹੁਣ ਅਸੀਂ ਇਹ ਲੈ ਲਿਆ ਸਰ੍ਹੋਂ ਦਾ ਤੇਲ। ਇਹਨੂੰ ਮੈਂ ਗਰਮ ਨਹੀਂ ਕੀਤਾ, ਮੈਂ ਤਾਂ ਇਸ ਤਰ੍ਹਾਂ ਕੱਚਾ ਹੀ ਪਾਉਂਦੀ ਹੁੰਦੀ ਹਾਂ, ਅਚਾਰ ਵਿੱਚ ਠੀਕ ਲੱਗਦਾ ਜਦੋਂ। ਇਹਨੂੰ ਹੁਣ ਆਪਾਂ ਨੇ ਥੋੜ੍ਹਾ ਥੋੜ੍ਹਾ, ਚਾਹੇ ਤੁਸੀਂ ਹੱਥ ਨਾਲ ਇਹਨਾਂ ਨੂੰ ਚੋਪੜ ਲਓ ਅਤੇ ਚਾਹੇ ਥੋੜ੍ਹਾ ਜਿਹਾ ਇੱਕ ਇੱਕ ਡਰੋਪ ਪਾ ਕੇ, ਆਹ ਦੇਖੋ, ਇਹ ਥੋੜ੍ਹੇ ਥੋੜ੍ਹੇ ਉੱਪਰ ਨਾ ਇਹਨਾਂ ਨੂੰ ਤੇਲ ਲਗਾਉਣਾ ਹੈ। ਇਹ ਸਾਰਿਆਂ ਨੂੰ ਆਪਾਂ ਨੇ ਚੋਪੜ ਲੈਣਾ ਅਤੇ ਇਹ ਨਾ ਦਸ ਪੰਦਰਾਂ ਦਿਨ ਚੱਲ ਜਾਂਦਾ ਆਰਾਮ ਨਾਲ ਅਚਾਰ, ਅਤੇ ਤੁਸੀਂ ਦੋ ਚਾਰ ਦਿਨ ਬਾਹਰ ਰਹਿਣ ਤੋਂ ਫਿਰ ਚਾਹੇ ਫਰਿੱਜ 'ਚ ਰੱਖ ਲਓ। ਅਤੇ ਇਹ ਮੈਂ ਬਣਾਉਂਦੀ ਵੀ ਥੋੜ੍ਹਾ ਹੀ ਆ, ਤਕਰੀਬਨ ਅੱਧੀ ਕਿੱਲੋ ਪਿਆਜ਼ ਹੋਣੇ ਆ। ਅਤੇ ਮੈਂ ਤਾਂ ਬਹੁਤਾ ਕੰਮ ਅੰਦਾਜ਼ੇ ਨਾਲ ਹੀ ਕਰਦੀ ਹਾਂ, ਮਿਣਤੀ ਗਿਣਤੀ ਮੈਂ ਘੱਟ ਹੀ ਰੱਖਦੀ ਹਾਂ। ਆਪਾਂ ਨੂੰ ਆਈਡੀਆ ਤਾਂ ਹੋ ਹੀ ਜਾਂਦਾ, ਰੋਜ਼ ਆਪਾਂ ਸਬਜ਼ੀਆਂ ਬਣਾਉਂਦੇ ਹਾਂ। ਅਤੇ ਅੱਧੀ ਕਿੱਲੋ ਪਿਆਜ਼ ਲਏ ਅਤੇ ਵਿੱਚ ਮੈਂ ਨਮਕ ਅਤੇ ਮਿਰਚ ਅਤੇ ਕਾਲਾ ਨਮਕ, ਇਹ ਸਾਰਾ ਕੁਝ ਆਪਾਂ ਨੇ ਅੰਦਾਜ਼ੇ ਨਾਲ ਪਾ ਲਿਆ ਵੀ ਘੱਟ ਨਹੀਂ ਹੋਣਾ ਚਾਹੀਦਾ ਅਚਾਰ, ਫਿਰ ਕਰਾਰਾ ਹੀ ਸਵਾਦ ਲੱਗਦਾ।
ਤੇ ਇਹ ਆਪਾਂ ਨੇ ਇਹਨੂੰ ਹੁਣ ਰੱਖ ਕੇ, ਇਹ ਤੁਸੀਂ ਮੇਰਾ ਕਹਿਣਾ ਮੰਨ ਕੇ ਨਾ ਇੱਕ ਵਾਰੀ ਬਣਾਇਓ ਜ਼ਰੂਰ, ਚਾਹੇ ਥੋੜ੍ਹਾ ਜਿਹਾ ਹੀ ਬਣਾ ਲੈਣਾ, ਬਹੁਤ ਸਵਾਦ ਬਣਦਾ। ਤੁਸੀਂ ਰੋਜ਼ ਬਣਾਓਗੇ, ਸਾਰੇ ਬੱਚੇ ਵੀ ਕਹਿਣਗੇ, ਸਾਰੇ ਕਹਿਣਗੇ ਜੀ ਖਤਮ ਹੋ ਗਿਆ, ਹੋਰ ਬਣਾਓ। ਬਹੁਤ ਅੱਛਾ ਲੱਗਦਾ ਅਚਾਰ ਨਾ, ਵੱਖਰਾ ਜਿਹਾ। ਹੋਰ ਆਪਾਂ ਮਿਰਚਾਂ ਦੇ, ਅੰਬ ਦੇ, ਨਿੰਬੂ ਦਾ, ਉਹ ਤੇ ਕਾਮਨ ਖਾਂਦੇ ਹੀ ਰਹਿੰਦੇ ਹਾਂ। ਇਹ ਵੱਖਰਾ ਜਿਹਾ ਟੇਸਟ ਹੁੰਦਾ ਇਹਦਾ। ਤੇ ਹੁਣ ਇਹ ਆਪਾਂ ਨੇ ਦੇਖੋ ਸਾਰਾ ਚੋਪੜ ਲਿਆ ਤੇ ਤੇਲ ਤੇ ਇਹਨੂੰ ਅਸੀਂ, ਅੱਜ ਕੱਲ੍ਹ ਤਾਂ ਬਹੁਤ ਤਿੱਖੀ ਹੈ ਧੁੱਪ, ਘੰਟੇ ਕੁ ਵਾਸਤੇ ਨਾ ਧੁੱਪ 'ਤੇ ਰੱਖ ਦਾਂਗੇ ਇਸ ਤਰ੍ਹਾਂ ਹੀ। ਉੱਪਰ ਪਤਲਾ ਜਿਹਾ ਕੱਪੜਾ ਦੇ ਦਿਓ ਤਾਂ ਕਿ ਚਲੋ ਕੋਈ ਮੱਖੀ ਤਾਂ ਇੰਨੀ ਧੁੱਪ ਵਿੱਚ ਬਾਹਰ ਨਹੀਂ ਪੈਂਦੀ, ਪਰ ਚੱਲ ਡਸਟ ਵਗੈਰਾ ਤੋਂ। ਤੇ ਚਾਹੇ ਉੱਤੇ ਕੋਈ ਜੇ ਛਾਣਨੀ ਹੈ ਤਾਂ ਉਹ ਦੇ ਦਿਓ ਵੀ ਥੋੜ੍ਹਾ ਜਿਹਾ, ਤੇ ਜਾਂ ਮਲਮਲ ਦਾ ਕੱਪੜਾ ਹੀ ਦੇ ਦਿਓ। ਤੇ ਇਹਨੂੰ ਬਸ ਰੱਖਦੇ ਹਾਂ, ਫਿਰ ਮੈਂ ਤੁਹਾਨੂੰ ਘੰਟੇ ਕੁ ਬਾਅਦ ਚੁੱਕ ਕੇ ਲਿਆਂਦੀ ਹਾਂ ਤਾਂ ਫਿਰ ਦੱਸਦੀ ਹਾਂ ਵੀ ਹੋਰ ਵਿੱਚ ਕੀ ਪਾਉਣਾ। ਵੇਖਿਓ ਐਂਡ ਤੱਕ ਤੇ ਇਸੇ ਲਈ ਮਜ਼ਾ ਲੈ ਸਕਦੇ ਹੋ ਅਚਾਰ ਦਾ, ਬਹੁਤ ਸਵਾਦ ਬਣਦਾ ਹੈ। ਦਿਖਾ। ਹਾਂਜੀ, ਆਹ ਦੇਖੋ, ਮੈਂ ਘੰਟਾ ਡੇਢ ਘੰਟਾ ਧੁੱਪ 'ਤੇ ਰੱਖੇ ਹੈ ਤੇ ਦੇਖੋ ਥੋੜ੍ਹੇ ਨਾ ਸੌਫਟ ਵੀ ਹੋ ਗਏ ਹੈ। ਦੇਖੋ ਪਿਆਜ਼, ਹਾਂ ਦੇਖੋ ਸੌਫਟ ਵੀ ਹੋ ਗਏ। ਤੇ ਇਹਨਾਂ ਨੂੰ ਬਸ ਆਪਾਂ ਨੇ, ਇਹ ਮੇਰਾ ਮੈਂ ਛੋਟਾ ਜਿਹਾ ਰੱਖਿਆ ਹੋਇਆ ਬਰਤਮਾਨ, ਜਦੋਂ ਥੋੜ੍ਹਾ ਅਚਾਰ ਪਾਉਣਾ ਹੁੰਦਾ ਤਾਂ ਮੈਂ ਛੋਟੇ ਛੋਟੇ ਕਈ ਰੱਖੇ ਹੋਏ ਆ। ਤੇ ਇਹਨੂੰ ਹੁਣ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਆਰਾਮ ਨਾਲ। ਦੇਖੋ, ਇਹ ਬਸ ਇੰਸਟੈਂਟ ਹੀ ਸਮਝ ਲਓ ਬਣ ਜਾਂਦਾ। ਤੁਸੀਂ ਹੁਣ ਦੁਪਹਿਰ ਨੂੰ ਪਾਇਆ ਤੇ ਰਾਤ ਨੂੰ ਤੁਸੀਂ ਇਹਨੂੰ ਖਾਣਾ ਸ਼ੁਰੂ ਕਰ ਦਿਓ। ਇਹ ਦੇਖੋ ਜੀ, ਆਪਾਂ ਨੇ ਸਾਰੇ ਜਿਹੜੇ ਪਿਆਜ਼ ਹੈ ਇਹਦੇ ਵਿੱਚ ਪਾ ਲੈਣੇ ਆ। ਮੇਰੇ ਤਾਂ ਹੁਣੇ ਮੂੰਹ 'ਚੋਂ ਪਾਣੀ ਆ ਰਿਹਾ, ਖੁਸ਼ਬੂ ਬੜੀ ਅੱਛੀ ਆ ਰਹੀ ਹੈ ਮਸਾਲਿਆਂ ਦੀ, ਤੇਲ ਦੀ। ਬਹੁਤ ਹੀ ਅੱਛਾ ਬਣਦਾ ਹੈ ਇਹ ਅਚਾਰ। ਇਹ ਦੇਖੋ ਜੀ, ਅਸੀਂ ਇਹ ਸਾਰੇ ਇਹਦੇ ਵਿੱਚ ਪਾ ਲਏ। ਹੈ ਨਾ, ਕਿੰਨਾ ਸੌਖਾ ਤਿਆਰ ਹੋ ਗਿਆ। ਤੇ ਇਹ ਜਿਹੜਾ ਥੋੜ੍ਹਾ ਜਿੰਨਾ ਮਸਾਲਾ ਬਚ ਗਿਆ ਸੀ, ਉਹ ਵੀ ਆਪਾਂ ਨੇ ਵਿੱਚ ਪਾ ਦੇਣਾ। ਇਹਨੂੰ ਥੋੜ੍ਹਾ ਜਿਹਾ ਹਿਲਾ ਦਿਆਂਗੇ। ਤੇ ਹੁਣ ਦੇਖੋ, ਅੰਬ ਦਾ ਅਚਾਰ ਤੇ ਸਭ ਦੇ ਘਰ ਹੁੰਦਾ ਹੀ ਹੈ, ਉਹਦਾ ਮਸਾਲਾ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਤੇਲ। ਆਹ ਦੇਖੋ, ਇਹ ਬਸ ਥੋੜ੍ਹਾ ਜਿਹਾ ਆਪਾਂ ਨੇ ਤੇਲ ਪਾ ਦੇਣਾ। ਮੈਂ ਇਹਦੇ 'ਚ ਥੋੜ੍ਹਾ ਜਿਹਾ ਪਾ ਕੇ ਰੱਖਿਆ ਹੋਇਆ ਸੀ। ਆਹ ਦੇਖੋ, ਇਹ ਥੋੜ੍ਹਾ ਜਿਹਾ ਅੰਬ ਦੇ ਅਚਾਰ ਦਾ ਜਿਹੜਾ ਮਸਾਲਾ ਹੈ, ਬਸ ਜ਼ਿਆਦਾ ਪਾਉਣ ਦੀ ਲੋੜ ਨਹੀਂ, ਕਿਉਂਕਿ ਆਪਾਂ ਮਿਰਚ ਵਗੈਰਾ ਤੇ ਉਹ ਸਾਰਾ ਕੁਝ, ਨਮਕ ਤੇ ਸਾਰਾ ਕੁਝ ਪਾਇਆ ਹੋਇਆ। ਇਹ ਇਹਦਾ ਬਸ ਇਹ ਹੈ ਕਿ ਸਾਡੇ ਨਾ ਮੇਥੇ, ਕਲੌਂਜੀ, ਸੌਂਫ, ਇਹ ਸਾਰਾ ਕੁਝ ਅਲੱਗ-ਅਲੱਗ ਕਰਨ ਨਾਲੋਂ ਇਹ ਮੈਂ ਮਿਰਚਾਂ ਦਾ ਅਚਾਰ ਵੀ ਇਸੇ ਤਰ੍ਹਾਂ ਪਾਉਂਦੀ ਹਾਂ। ਬਸ ਮਿਰਚਾਂ ਕੱਟੋ ਲੰਬੀਆਂ, ਥੋੜ੍ਹਾ ਜਿਹਾ ਵਰਤਮਾਨ ਵਿੱਚ ਹੀ ਪਾਓ, ਵਿੱਚ ਨਮਕ ਪਾਓ ਤੇ ਉੱਤੇ ਮਸਾਲਾ ਥੋੜ੍ਹਾ ਪਾ ਦਿਓ, ਹਿਲਾਓ ਤੇ ਦੂਜੇ ਦਿਨ ਖਾਣ ਨੂੰ ਤਿਆਰ। ਸੌਖੇ ਕੰਮ। ਇਹ ਲਓ ਜੀ, ਬਸ ਇਹਨੂੰ ਕਰ ਦਿਓ ਬੰਦ ਤੇ ਥੋੜ੍ਹਾ ਜਿਹਾ ਹਿਲਾ ਦਿਓ। ਤੇ ਜੇ ਤੁਹਾਡੇ ਘਰ ਅੰਬ ਦਾ ਅਚਾਰ ਦਾ ਮਸਾਲਾ ਨਾ ਹੋਵੇ ਤਾਂ ਫਿਰ ਥੋੜ੍ਹਾ ਜਿਹਾ ਉਹ ਮੇਥੀ, ਮੇਥੇ ਤੇ ਸੌਂਫ ਪੀਸ ਲਓ, ਥੋੜ੍ਹੀ ਜਿਹੀ ਕਲੌਂਜੀ ਵਿੱਚ ਪਾ ਕੇ ਤੇ ਮਿਕਸ ਕਰਕੇ ਪਾ ਦਿਓ। ਪਰ ਇਹ ਵੀ ਉਹ ਸੋ ਥੋੜ੍ਹੀ ਜਿਹੀ ਸਖਤ ਜਿਹੀ ਹੁੰਦੀ ਹੈ ਨਾ, ਫਿਰ ਤੁਸੀਂ ਜਲਦੀ ਜਲਦੀ ਕਲੌਂਜੀ ਖਾਣ ਲਈ ਨਹੀਂ ਫਿਰ ਤਿਆਰ ਹੁੰਦਾ। ਤੇ ਇਹ ਮਸਾਲਾ ਪਾ ਕੇ ਇਹ ਦੇਖੋ ਕਿੰਨੀ ਸੋਹਣੀ ਸ਼ਕਲ ਹੋ ਗਈ ਇਹਦੀ। ਤੇ ਖੁਸ਼ਬੂ ਤੁਹਾਡੇ ਤੱਕ ਜੇ ਪਹੁੰਚੇ ਤਾਂ ਤੁਹਾਨੂੰ ਪਤਾ ਚੱਲੇ ਕਿ ਕਿੰਨੀ ਵਧੀਆ ਖੁਸ਼ਬੂ ਆ ਰਹੀ ਹੈ। ਚਲੋ ਠੀਕ ਹੈ ਜੀ, ਅਚਾਰ ਬਣਾਓ, ਖਾਓ, ਇੰਜੋਏ ਕਰੋ, ਸਭ ਨੂੰ ਖਿਲਾਓ ਤੇ ਆਪ ਵੀ ਖਾਓ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।